ਬਦਰੇ ਗਰਮੀ ਅਤੇ ਲੋ ਕਰਕੇ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ 62 ਸਾਲਾ ਬਕਤੀ ਬੀਜੇ ਕੁਮਾਰ ਦੀ ਹੋਈ ਮੌਤ। ਹਿਮਾਚਲ ਦੇ ਵਿੱਚ ਕਰਦਾ ਸੀ ਪੇਂਟ ਦਾ ਕੰਮ ਤੇ ਹਿਮਾਚਲ ਤੋਂ ਵਾਪਸ ਆਉਂਦੇ ਸਮੇ ਰੇਲਵੇ ਸਟੇਸ਼ਨ ਤੇ ਕਾਰਿਆ ਸੀ ਆਰਾਮ। ਗਰਮੀ ਕਰਕੇ ਹੋਇਆ ਹਾਰਟ ਅਟੈਕ ਦੇ ਰੇਲੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਾਰਵਾਈ ਮ੍ਰਿਤਕ ਦੇਹ ਨੂੰ ਪਰਿਵਾਰ ਦੇ ਹਵਾਲੇ ਕੀਤਾ। ਸ਼੍ਰੀ ਰਾਦੇ ਕਲਾਥ ਹਾਊਸ ਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਰ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਮੇਰਾ ਨਾਮ ਰਾਹੁਲ ਹੈ ਜੀ ਕੀ ਗੱਲ ਪਤਾ ਹੈ ਗੱਲਬਾਤ ਕੋਈ ਨਹੀਂ ਕਰ ਰਿਹਾ ਹਿਮਾਚਲ ਕੰਮ ਕਰਦੇ ਫਾਸ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਿਆ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਇਸ ਵੇਲੇ ਹੁਣ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਵਾਰਡਿੰਗ ਦੀ ਕਿੱਥੇ ਮਲਵਾ ਦੰਨੀ ਕਿੱਥੇ ਮਿਲੀ ਐ ਸਟੇਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਹੈ ਕੁਛ ਨਹੀਂ ਮੈਨੂੰ ਟੈਗ ਹੋਇਆ ਹੁਣਾਂ ਕੋ ਕਿ ਉਹਨਾਂ ਦੀ ਮੈਡੀਸਿਨ ਵਗੈਰਾ ਚੱਲਦੀ ਵੀ ਉਹਨਾਂ ਦੇ ਲੱਖ ਤੇ ਰੀਡ ਦੀ ਕਿਤੇ ਸੱਟ ਲੱਗੀ ਰਹੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਿਨ ਚੱਲੀ 2 ਸਾਲ ਕਾਫੀ ਉਹਦਾ ਗਰਮੀ ਤੇ ਕਿ ਸਰ ਹੋ ਜਾਇਆ ਹਾਂ ਹੋ ਸਕਦਾ ਉਹਦੇ ਕਰਕੇ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ ਐਡਰੈਸ ਮਿਲਿਆ ਤੇ ਫਿਰ ਫੋਨ ਵੀਗ ਇਹ ਕਾ ਕਰਕੇ ਫਿਰ ਪਤਾ ਲੱਗਦਾ ਕਿੰਨੀ ਕੇਸ ਸੀ ਯਾਰ ਫੇਰ 64 ਦੇ ਲੱਗ ਚਕੇ 65 ਹੋਈ ਦੱਸ ਕੇ ਕਿਉਂਕਿ ਪਹਿਲਾ ਤਾਂ ਪੇ ਦੇ ਸੀ ਨਾ ਤੇ ਮਲਕੀ ਰੈਸਟ ਕਰਦੇ ਵੀ ਹੋਣਿਆ ਤੇ ਉੱਥੇ ਰੈਸਟ ਕਰਦੇ ਟਾਇਕ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਇੱਦਾਂ ਕਾ ਕਰਕੇ ਫਿਰ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕਾਰਨ ਗਰਮੀਆਂ ਦੀ ਗਰਮੀ ਦੇ ਕਾਰਨ ਕਿੰਨੇ ਵਧੀਆ ਸਿਰੇ ਜੀ ਸਾਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਹਮਾਚਲ ਤੋਂ ਆਏ ਸੀ ਤੇ ਹਾਂਜੀ ਕਾਹ ਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ਼ ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ सुरेंद्र ਕੁਮਾਰ ਦੇ ਆਫਸਰ ਨੇ ਇੱਕ ਮੀਮੂ ਦਿੱਤੀ ਆ ਇੱਕ ਆਦਮੀ ਜਿਹੜਾ ਵਾ ਰੇਲੇ ਪਲੇਟਫਾਰਮ ਦੇ ਉਤਰੀ ਛਰੇ ਨੇਂਦ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਦੇ ਲੰਮੇ ਪਿਆ ਹਾ ਜਿਹਨੂੰ ਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਬਾਅਦ ਉਧਾਰਕ ਉਹਨੂੰ ਮਿਲਿਆ ਜਾਮਾਤਰਾ ਸਿਧਾਰ卡ਡ ਪੈਨ ਕਾਰਡ ਉਹ ਮਿਲਿਆ ਉਹ ਤੋਂ ਉਹਦੀ شناخت ਹੋਈ ਹੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀਤ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਿਮਾਚਲ ਆਪਣੇ ਪੇਂਡ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੈ। ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਬੈਂਚ ਦੇ ਆ ਕੇ ਲੰਮੇ ਪਿਆ ਹੈ। ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਮੌਤ ਹੋ ਗਈ ਆ। ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੋਸ਼ਟਮਾਰਨ ਕਰਵਾਇਆ ਜਾ ਰਿਹਾ। ਲੱਗਦਾ ਹੀ ਨਾ ਗਰਮੀ ਪੈਰੀ ਗਮੀ। ਜਾਂ ਹੋ ਸਕਦਾ ਵੀ ਗਾਦਾ ਗਰਮੀ ਕਰਕੇ ਵੀ ਉਮਰ ਵੀ ਇਹ ਜੋ 36 ਸਾਲ ਦੀ ਉਮਰ ਹੀ ਉਹਦੀ। ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਵੇ ਟੈਕਨ ਕਰਕੇ। ਬਾਕੀ ਪੋਸ਼ਟਮਾਰਨ ਰਿਪੋਰਟ ਉਹਦੀ ਸਾਰਾ ਪਤਾ ਲੱਗ ਗਿਆ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੀ ਚ ਢਕਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਅਸ ਕੀਤੀ ਗਈ ਕੀਤੀ ਗਈ ਤੇ ਪੋਸ਼ਣ ਕਰਾ ਕੇ ਲਾਸ ਏਰੀਏ ਹਵਾਲੇ ਵਾਸਤਾ ਜੀਆ ਕੀਤੀ ਜਾ ਰਹੀ ਆ ਬਈ ਕਿੱਥੇ ਹੈਗੀ ਕਿਹੜੀ ਜਗ੍ਹਾ ਪਲੇਟਫਾਰਮ ਤੇ ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀ ਆ ਜਿਹੜੀ ਉਹਦੇ ਲਾਗੇ ਬਣੇ ਸੈੱਟ ਦੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਇਹ ਲਾਗੂ ਮਿਲਿਆ ਨਹੀਂ ਕੁਝ ਨਹੀਂ ਮਿਲਿਆ ਸਿਰਫ ਧਾਰ ਕਾਰਡ ਪੈਨ ਕਾਰਡ ਮਿਲਿਆ ਜਿੱਥੇ ਉਹਦੀ ਸਨਗਤ ਹੋਈ ਆ ਬਾਕੀ ਕੋਈ ਗੱਲਬਾਤ ਇਹਨਾਂ ਵਾਰਸਾਂ ਨਾਲ ਕੋਈ ਉਹਦੀ ਮੌਸਮਾ ਨਹੀਂ ਕਰ ਸਕਦਾ ਯਾਰ ਨਹੀਂ ਕੀਤਾ ਤੇ ਕਾਰਵਾਈ 194 ਬ